ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਖਾਰੀ ਮਹੱਲਾ ਪਹਿਲਾ। ਤਾਰਾ ਚੜਿਆ ਲੰਮਾ ਕਿਉ ਨਦਰ ਨਿਹਾਲਿਆ RAM। ਸੇਵਕ ਪੂਰ ਕਰਮਾ ਸਤਿਗੁਰ ਸ਼ਬਦ ਦਿਖਾਲਿਆ RAM। ਗੁਰ ਸ਼ਬਦ ਦਿਖਾਲਿਆ ਸੱਚ ਸੰਭਾਲਿਆ। ਅਹਨਿਸ ਦੇਖ ਵਿਚਾਰਿਆ। ਧਾਵਤ ਪੰਚ ਰਹੇ ਘਰ ਜਾਣਿਆ। ਕਾਮ ਕ੍ਰੋਧ ਬੇਖ ਮਾਰਿਆ। ਅੰਤਰ ਜੋਤ ਭਈ ਗੁਰ ਸਾਖੀ ਚੀਨੇ RAM ਕਰਮਾ। ਅੰਤਰ ਜੋਤ ਭਈ ਇੱਥੇ ਠਮਕ, ਗੁਰ ਸਾਖੀ ਇੱਥੇ ਵਿਸਰਾਮ ਹੈ। ਚੀਨੇ RAM ਕਰਮਾ। ਨਾਨਕ ਹਉਮੈ ਮਾਰ ਪਤੀਣੇ ਤਾਰਾ ਚੜਿਆ ਲੰਮਾ। ਗੁਰਮੁਖ ਜਾਗ ਰਹੇ ਚੂਕੀ ਅਭਿਮਾਨੀ RAM। ਆਨ ਦਿਨ ਭੂਰ ਭਇਆ ਸਾਚ ਸਮਾਨੀ RAM। ਸਾਚ ਸਮਾਨੀ ਗੁਰਮੁਖ ਮਨ ਭਾਨੀ। ਗੁਰਮੁਖ ਸਾਬਤ ਜਾਗੇ। ਸਾਚ ਨਾਮ ਅੰਮ੍ਰਿਤ ਗੁਰ ਦੀਆ। ਹਰ ਚਰਨੀ ਲਿਵ ਲਾਗੇ। ਪ੍ਰਗਟੀ ਜੋਤ ਜੋਤ ਮਹਿ ਜਾਤਾ। ਮਨ ਮੁਖ ਭਰਮ ਭੁਲਾਣੀ। ਨਾਨਕ ਭੂਰ ਭਇਆ ਮਨ ਮਾਨਿਆ। ਜਾਗਤ ਰੈਣ ਵਿਹਾਣੀ। ਔਗਣ ਵੀਸਰਿਆ ਗੁਣੀ ਘਰ ਕੀਆ RAM। ਏਕੋ ਰਵ ਰਹਿਆ ਅਵਰ ਨਾ ਬੀਆ RAM। ਰਵ ਰਹਿਆ ਸੋਈ ਅਵਰ ਨਾ ਕੋਈ। ਮਨ ਹੀ ਤੇ ਮਨ ਮਾਨਿਆ। ਜੇਨ ਜਲ ਥਲ ਤ੍ਰਿਭਵਨ ਘਟ ਘਟ ਥਾਪਿਆ। ਸੋ ਪ੍ਰਭ ਗੁਰਮੁਖ ਜਾਣਿਆ। ਕਰਨ ਕਾਰਨ ਸਮਰੱਥ ਅਪਾਰਾ। ਤ੍ਰਿਵਿਦ ਮੀਟ ਸਮਾਈ। ਨਾਨਕ ਅਵਗਣ ਗੁਣਹਿ ਸਮਾਣੇ। ਇਹ ਵੀ ਨਾਨਕ ਪਦ ਦੀ ਯਮਕ ਲਾ ਕੇ ਬੋਲਣਾ ਹੈ। ਨਾਨਕ ਅਵਗਣ ਗੁਣਹਿ ਸਮਾਣੇ, ਐਸੀ ਗੁਰਮਤਿ ਪਾਈ। ਆਵਣ ਜਾਣ ਰਹੇ ਚੂਕਾ ਭੂਲਾ RAM। ਹਉਮੈ ਮਾਰ ਮਿਲੇ ਸਾਚਾ ਚੋਲਾ RAM। ਹਉਮੈ ਗੁਰ ਖੋਈ ਪ੍ਰਗਟ ਹੋਈ। ਇਹ ਹਉਮੈ ਪਦ ਤੇ ਯਮਕ ਲਾ ਦੇਣੀ ਹੈ। ਹਉਮੈ ਗੁਰ ਖੋਈ ਪ੍ਰਗਟ ਹੋਈ। ਚੂਕੇ ਸੋਗ ਸੰਤਾਪੈ ਜੋਤੀ ਅੰਦਰ ਜੋਤ ਸਮਾਣੀ, ਆਪ ਪਛਾਤਾ ਆਪੈ। ਪੇਈਅੜੈ ਘਰ ਸ਼ਬਦ ਪਤੀਣੀ, ਸਾਹੁਰੜੈ ਪੇਰ ਭਾਣੀ। ਨਾਨਕ ਸਤਿਗੁਰ ਮੇਲ ਮਿਲਾਈ, ਚੂਕੀ ਕਾਣ ਲੋਕਾਣੀ।
ਤੁਖਾਰੀ ਮਹੱਲਾ ਪਹਿਲਾ। ਭੁਲਾਵੜੈ ਭੁੱਲੀ ਭੁੱਲ ਭੁੱਲ ਪਛੋਤਾਣੀ।
ਹਾਂ, ਭੁਲਾਵੜੈ ਭੁੱਲੀ ਭੁੱਲ ਭੁੱਲ ਪਛੋਤਾਣੀ।
ਫਿਰ ਛੋਡਿਅੜੀ ਸੁੱਤੀ ਫੇਰ ਕੀ ਸਾਰ ਨਾ ਜਾਣੀ।
ਹਾਂ, ਪਿਰ ਛੋਡੇ ਅੜੀ ਸੁੱਤੀ, ਇੱਥੇ ਵਿਸਰਾਮ ਹੈ। ਪੇਰ ਕੀ ਸਾਰ ਨਾ ਜਾਣੀ।
ਫੇਰ ਛੋਡੀ ਸੁੱਤੀ ਅਵਗਣ ਮੁੱਤੀ ਤਿਸ ਧਨ ਵਿਦਣ ਰਾਤੇ।
ਪੇਰ ਛੋਡੀ ਸੁੱਤੀ ਅਵਗਣ ਮੁੱਤੀ, ਇਹ ਮੁੱਤੀ ਵੀ ਕਸ ਕੇ ਬੋਲਣਾ, ਇੱਥੇ ਵਿਸਰਾਮ ਹੈ। ਤਿਸ ਧਨ ਵਿਦਣ ਰਾਤੇ, ਵਿਦਣ ਕਸ ਕੇ ਬੋਲਣਾ ਹੈ।
ਕਾਮ ਕ੍ਰੋਧ ਅਹੰਕਾਰ ਵਿਗੁੱਤੀ ਹਉਮੈ ਲੱਗੀ ਤਾਤੇ।
ਹਉਮੈ ਲੱਗੀ ਤਾਤੇ।
ਉੱਡਰ ਹੰਸ ਚਲਿਆ ਫੁਰਮਾਇਆ ਭਸਮੈ ਭਸਮ ਸਮਾਣੀ। ਨਾਨਕ ਸੱਚੇ ਨਾਮ ਵਿਹੂਣੀ ਭੁੱਲ ਭੁੱਲ ਪਛੋਤਾਣੀ। ਸੁਣ ਨਾਹ ਪਿਆਰੇ ਇਕ ਬੇਨੰਤੀ ਮੇਰੀ, ਤੂੰ ਨਿਜ ਘਰ ਵਸਿਅੜਾ ਹਉ ਰੋਲ ਭਸਮੈ ਢੇਰੀ। ਬਿਨ ਆਪਣੇ ਨਾਹੈ ਕੋਈ ਨਾ ਚਾਹੈ, ਕਿਆ ਕਹੀਐ ਕਿਆ ਕੀਜੈ। ਅੰਮ੍ਰਿਤ ਨਾਮ ਰਸਨਾ ਰਸ ਰਸਨਾ।
ਅੰਮ੍ਰਿਤ ਨਾਮ ਰਸਨ ਰਸ ਰਸਨਾ।
ਅੰਮ੍ਰਿਤ ਨਾਮ ਰਸਨ ਰਸ ਰਸਨਾ, ਗੁਰ ਸਬਦੀ ਰਸ ਪੀਜੈ। ਵਿਣ ਨਾਵੈ ਕੋ ਸੰਗ ਨਾ ਸਾਥੀ, ਆਵੈ ਜਾਇ ਘਨੇਰੀ। ਨਾਨਕ ਲਾਹਾ ਲੈ ਘਰ ਜਾਈਐ, ਸਾਚੀ ਸੱਚ ਮਤ ਤੇਰੀ। ਸਾਜਨ ਦੇਸ ਵਿਦੇਸੜੀਏ।
ਸਾਜਨ ਦੇਸ ਵਿਦੇਸੀਅੜੇ, ਵਿਦੇਸੀਅੜੇ ਨਹੀਂ ਕਹਿਣਾ, ਐੜਾ ਨਾਲ ਹੈ। ਸਾਜਨ ਦੇਸ ਇੱਥੇ ਠਮਕ, ਵਿਦੇਸੀਅੜੇ ਇੱਥੇ ਵਿਸਰਾਮ ਹੈ। ਸਾ ਨੇਹੜੇ ਦੀਦੀ, ਇਹ ਅਸਲ ਵਿਦੇਸੀਅੜੇ ਦੇਹਲੀ ਦੀਪਕ ਪਦ ਹੈ, ਦੋਵੇਂ ਪਾਸੇ ਲੱਗ ਜਾਏਗਾ, ਪਰੰਤੂ ਵਿਸਰਾਮ ਲਾਉਣਾ ਹੈ।
ਸਾਜਨ ਦੇਸ
ਸਾਜਨ ਦੇਸ ਵਿਦੇਸੀਅੜੇ ਇੱਥੇ ਵਿਸਰਾਮ, ਸਾ ਨੇਹੜੇ ਦੀਦੀ। ਇਸ ਤਰ੍ਹਾਂ ਹੀ ਪਾਠ ਬੋਧ ਵਿੱਚ ਵੀ ਲਵਾਇਆ, ਪਾਠ ਦਰਪਣ ਵਿੱਚ ਵੀ ਇਸੇ ਤਰ੍ਹਾਂ।
ਸਾਜਨ ਦੇਸ ਵਿਦੇਸੀਅੜੇ, ਸਾ ਨੇਹੜੇ ਦੇਦੀ। ਸਾਰ ਸਮਾਲੇ ਤਿਨ ਸੱਜਣਾ।
ਇਹ ਸੰਭਾਲੇ ਵੀ ਬੋਲਿਆ ਜਾ ਸਕਦਾ, ਸਾਰ ਸੰਭਾਲੇ ਤਿੰਨ ਸੱਜਣਾ।
ਮੁੰਦ ਨੈਣ ਭਰੇਦੀ, ਮੁੰਦ ਨੈਣ ਭਰੇਦੀ ਗੁਣ ਸਾਰੇ ਦੀ। ਕਿਉ ਪ੍ਰਭ ਮਿਲਾ ਪਿਆਰੇ, ਮਾਰਗ ਪੰਥ ਨਾ ਜਾਣਉ ਵਿਖੜਾ।
ਮਾਰਗ ਪੰਥ ਨਾ ਜਾਣੋ ਵਿਖੜਾ।
ਮਾਰਗ ਪੰਥ ਨਾ ਜਾਣੋ ਵਿਖੜਾ, ਕਿਉ ਪਾਈਐ ਪੇਰ ਪਾਰੇ। ਸਤਿਗੁਰ ਸਬਦੀ ਮਿਲੈ ਵਿਛੁੰਨੀ, ਤਨ ਮਨ ਆਗੈ ਰਾਖੈ। ਨਾਨਕ ਅੰਮ੍ਰਿਤ ਬਿਰਖ ਮਹਾ ਰਸ ਫਲਿਆ, ਮੇਲ ਪ੍ਰੀਤਮ ਰਸ ਚਾਖੈ। ਮਹਿਲ ਬੁਲਾਇੜੀਏ।
ਮਹਿਲ ਬੁਲਾਇੜੀਏ, ਬੁਲਾਏ ਲਾ ਨਹੀਂ ਲਾ ਦੇਣੀ ਹੈ, ਬੁਲਾਇੜੀਏ।
ਮਹਿਲ ਬੁਲਾਇੜੀਏ ਬਿਲਮ ਨਾ ਕੀਜੈ।
ਕਈ ਵਾਰ ਪਾਠੀ ਸਿੰਘ ਨਾ ਬੁਲਾਏ ਅੜੀਏ ਕਹਿ ਦਿੰਦੇ ਆ, ਐੜਾ ਵੀ ਵਿੱਚ ਲਾ ਦਿੰਦੇ ਆ, ਬੁਲਾਏ ਅੜੀਏ। ਇਸ ਤਰ੍ਹਾਂ ਨਹੀਂ, ਬੁਲਾਇੜੀਏ, ਐੜਾ ਨਹੀਂ ਲਾਉਣਾ ਵਿੱਚ।
ਅਨਦਿਨ ਰਤੜੀਏ।
ਹਾਂ, ਰਤੜੀਏ ਕਸ ਕੇ।
ਸਹਿਜ ਮਲੀਜੈ, ਸੁਖ ਸਹਿਜ ਮਲੀਜੈ, ਰੋਸ ਨਾ ਕੀਜੈ। ਗਰਭ ਨਿਵਾਰ ਸਮਾਣੀ, ਸਾਚੈ ਰਾਤੀ ਮਿਲੈ ਮਿਲਾਈ।
ਹਾਂ, ਵਿਸਰਾਮ ਤੇ ਜ਼ਿਆਦਾ ਰੁਕੇ, ਠਮਕ ਤੇ ਥੋੜਾ ਜਿਹਾ ਇਸ਼ਾਰਾ।
ਮਨਮੁਖ ਆਵਣ ਜਾਣੀ, ਜਬ ਨਾਚੀ ਤਬ ਘੂਗਟ ਕੈਸਾ, ਮਟਕੀ ਫੋੜ ਨਿਰਾਰੀ। ਨਾਨਕ ਆਪੈ ਆਪ ਪਛਾਣੈ, ਗੁਰਮੁਖ ਤਤ ਵਿਚਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।